ਫਿਕਰਾਂ ਦੇ ਵਿੱਚ ਡੁੱਬੇ ਹੋਏ ਪੰਜਾਬੀਓ ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਸਾਡੇ ਭੈਣਾਂ ਵੀਰ ਆ, ਖਾਸ ਕਰਕੇ ਮੀਡੀਆ ਨਾਲ ਸੰਬੰਧਿਤ ਜਿਹੜਾ ਕਿ ਮੋਬਾਈਲ ਮੀਡੀਆ, ਉਹਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਨੂੰ ਅਸੀਂ ਸਲਾਮ ਕਰਦੇ ਹਾਂ। ਸਲਾਮ ਵੈਸੇ ਕੌਮਿਆਂ ਦੇ ਵਿੱਚ ਆ, ਕੋਮਾਂ ਦੇ ਵਿੱਚ ਨਹੀਂ, ਕੌਮਿਆਂ ਦੇ ਵਿੱਚ ਆ, ਇਨਵਰਟਡ ਕੌਮਿਆਂ ਦੇ ਵਿੱਚ। ਇਸ ਕਰਕੇ ਕਿਉਂਕਿ ਤੁਸੀਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ ਫਿਕਰ ਬਹੁਤ ਕਰਦੇ ਹੋ। ਤੁਸੀਂ ਪੰਜਾਬ ਦੇ ਪਾਣੀ ਦਾ ਕਿੰਨਾ ਫਿਕਰ ਕਰਦੇ ਹੋ, ਸਾਨੂੰ ਇਹ ਵੀ ਪਤਾ। ਤੁਸੀਂ ਪੰਜਾਬ ਦੀ ਇਸ ਵੇਲੇ ਜਰਖੇਜ਼ ਧਰਤੀ ਦਾ ਕੀ ਤੋਂ ਕੀ ਬਣ ਗਿਆ, ਇਹ ਵੀ ਪਤਾ। ਤੁਸੀਂ ਇਸ ਗੱਲ ਦਾ ਕਿੰਨਾ ਫਿਕਰ ਕਰਦੇ ਹੋ ਵੀ ਭਾਈ ਪੰਜਾਬ ਦੇ ਵਿੱਚ ਦਰਖਤਾਂ ਦਾ ਕਿਹੋ ਜਿਹਾ ਹਾਲ ਬਣਿਆ ਪਿਆ। ਤੁਸੀਂ ਇਸ ਗੱਲ ਦਾ ਵੀ ਬੜਾ ਫਿਕਰ ਕਰਦੇ ਹੋ ਵੀ ਭਾਈ ਪੰਜਾਬ ਦੇ ਵਿੱਚੋਂ ਇਨਸਾਨੀਅਤ ਮੁੱਕਦੀ ਜਾ ਰਹੀ ਹੈ। ਤੁਸੀਂ ਇਸ ਗੱਲ ਦਾ ਵੀ ਫਿਕਰ ਕਰਦੇ ਹੀ ਹੋਵੋਗੇ, ਸ਼ਾਇਦ ਮੈਨੂੰ ਕੋਈ ਭੁਲੇਖਾ ਹੋਵੇ, ਕਿ ਭਾਈ ਪੰਜਾਬ ਦੇ ਵਿੱਚ ਬੰਦਾ ਬੰਦੇ ਨੂੰ ਕਿਵੇਂ ਖਾ ਰਿਹਾ, ਇਨਸਾਨੀ ਕਦਰਾਂ ਕੀਮਤਾਂ ਦਮ ਤੋੜ ਚੁੱਕੀਆਂ, ਖੂਨ ਦੇ ਰਿਸ਼ਤੇ ਜਿਹੜੇ ਫਿੱਕੇ ਪੈ ਚੁੱਕੇ ਆ। ਤੁਹਾਡੇ ਆਲੇ ਦੁਆਲੇ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ, ਪਰ ਤੁਹਾਨੂੰ ਫਿਕਰ ਪਤਾ ਕਿਹੜੀ ਗੱਲ ਦਾ? ਅਖੇ ਜੀ KULHAD PIZZA ਵਾਲੇ ਜੋੜੇ ਦਾ ਤਲਾਕ ਹੋ ਗਿਆ ਜਾਂ ਤਲਾਕ ਹੋ ਜਾਊਗਾ। ਕਿੰਨੀ ਤੁਹਾਨੂੰ ਫਿਕਰਮੰਦੀ ਆ। ਮੇਰੀ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਬੇਨਤੀ ਆ, ਮੀਡੀਆ ਵਾਲਿਆਂ ਨੂੰ, ਵੀ ਯਾਰ ਪੰਜਾਬ ਦੇ ਬਾਕੀ ਮੁੱਦੇ ਮੁੱਕ ਗਏ? ਪਿਛਲੇ 2 ਦਿਨਾਂ ਤੋਂ ਇਹ ਖਬਰ ਘੁੰਮ ਘੁੰਮ ਕੇ ਮੂਹਰੇ ਆ ਰਹੀ ਆ ਤੇ 5-7 ਫੋਨ ਤਾਂ ਮੈਨੂੰ ਵੀ ਆ ਗਏ ਆ। ਕਹਿੰਦੇ ਜੀ ਤੁਸੀਂ KULHAD ਪੀਜ਼ੇ ਦੇ ਉੱਤੇ ਗੱਲ ਕਰੋ, ਉਹਨਾਂ ਦਾ ਤਲਾਕ ਹੋਣ ਲੱਗਿਆ। ਤੇ ਮੈਂ ਕਿਹਾ ਤੁਸੀਂ ਵਿਚੋਲੇ ਸੀ ਕਿ ਤੁਹਾਡਾ KULHAD ਪੀਜ਼ੇ ਦੇ ਵਿੱਚ ਹਿੱਸਾ, ਜਾਂ ਤੁਸੀਂ ਉਹ ਜਿਹੜੀ ਨੰਗੀ ਵੀਡੀਓ ਦੇਖ ਕੇ ਸਵਾਦ ਲੈਣਾ ਹੁਣ ਤੁਹਾਨੂੰ ਘਟ ਗਿਆ ਥੋੜ੍ਹਾ ਜਿਹਾ, ਇੱਕ ਅੱਧੀ ਹੋਰ ਚਾਹੁੰਦੇ ਹੋ? ਤੁਸੀਂ ਚਟਕਾਰਾ ਪੱਤਰਕਾਰਤਾ ਕਰਦੇ ਕਿਉਂ ਆ? ਤੇ ਤੁਸੀਂ ਦਰਸ਼ਕ ਆ ਜਿਹੜੇ ਸਾਡੇ, ਉਹ ਚਟਕਾਰੇ ਲੈਂਦੇ ਕਿਹੜੀ ਗੱਲੋਂ ਆ? ਤੁਸੀਂ ਇਸ ਚੀਜ਼ ਨੂੰ ਰੋਕਦੇ ਕਿਉਂ ਨਹੀਂ? ਤੁਸੀਂ ਅੱਗੇ ਸ਼ੇਅਰ ਕਿਉਂ ਕਰਦੇ ਹੋ? ਤੁਸੀਂ ਉਹਦੇ ਵਿਊ ਕਿਉਂ ਵਧਾਉਂਦੇ ਹੋ? ਤੁਸੀਂ ਉਹਦੇ ਤੇ ਗਾਲ ਵਾਲੀ ਟਿੱਪਣੀ ਵੀ ਕਿਉਂ ਕਰਦੇ ਹੋ? ਕਿਉਂਕਿ ਤੁਸੀਂ ਦੇਖ ਕੇ ਹੀ ਗਾਲ ਕੱਢਦੇ ਹੋ ਨਾ, ਤੇ ਗਾਲ ਉਹਨੇ ਬਲੌਕ ਕਰਤੀ ਤਾਂ ਵਿਊ ਉਹਦਾ ਵੱਧ ਗਿਆ, ਤੇ ਗਲਤ ਤੁਸੀਂ ਹੋ ਕਿ ਉਹ ਆ? ਫਿਰ ਗੱਲ ਇਹ ਆ, ਉਹਨਾਂ ਦੇ ਵਿੱਚ ਰਿਸ਼ਤੇ ਦੇ ਵਿੱਚ ਕੀ ਸਮੱਸਿਆ ਆ ਗਈ? ਆਪਾਂ ਸ਼ਿਕੂ ਲੈਣਾ, ਆਪਾਂ ਲੈਣਾ ਕੀ ਇਸ ਗੱਲ ਤੋਂ? ਉਹਨਾਂ ਨੇ ਕਹਿੰਦੇ ਜੀ ਇੰਸਟਾਗ੍ਰਾਮ ਤੋਂ ਇੱਕ ਦੂਜੇ ਨੂੰ ਅਨਫੋਲੋ ਕਰਤਾ। ਕਹਿੰਦੇ ਜੀ ਸਹਿਜ ਨੇ ਕੁੜੀ ਨੂੰ ਕਰਤਾ ਆਪਦੀ ਘਰਵਾਲੀ ਨੂੰ, ਤੇ ਘਰਵਾਲੀ ਨੇ ਸਹਿਜ ਨੂੰ ਕਰਤਾ। ਕਹਿੰਦੇ ਜੀ ਇਹ ਦੇਖੋ ਜੀ ਕਿੰਨਾ ਵੱਡਾ ਮੁੱਦਾ ਬਣ ਗਿਆ। ਤੇ ਸੁਰਖੀਆਂ ਪਤਾ ਕੀ ਬਣੀਆਂ, ਖਬਰਾਂ ਦੀਆਂ ਕੀ ਸੁਰਖੀਆਂ ਬਣੀਆਂ? KULHAD ਪੀਜ਼ੇ ਦੇ ਵਿਛੋੜੇ ਨੇ, ਉਹਨਾਂ ਦੇ ਤਲਾਕ ਨੇ ਮਚਾਈ ਸਨਸਨੀ। ਇਹ ਸਨਸਨੀ ਵਾਲੀ ਗੱਲ ਆ ਕਿ ਜੇਕਰ ਇਹਨਾਂ ਦਾ ਤਲਾਕ ਨਾ ਹੋਵੇ ਤਾਂ ਬੁੱਢਾ ਨਾਲਾ ਸਾਫ਼ ਹੋ ਜਾਊਗਾ। ਜੇ ਇਹਨਾਂ ਦਾ ਤਲਾਕ ਨਾ ਹੋਵੇ, ਜੇਕਰ ਇਹ ਅਨਫੋਲੋ ਨਾ ਕਰਦੇ ਤਾਂ ਜੋ ਇਸ ਵੇਲੇ ਪੰਜਾਬ ਦੇ ਵਿੱਚ ਮੁੱਦੇ ਨੇ ਭਖਦੇ, ਉਹ ਮੁੱਦੇ ਹੱਲ ਹੋ ਜਾਂਦੇ। ਕੀ ਪੰਜਾਬ ਦੇ ਆਖਰੀ ਮੁੱਦੇ ਦੀ ਗੱਲ ਹੁਣ ਤੁਸੀਂ ਬਾਤ ਪਾਈ ਆ? ਸੋ ਪੰਜਾਬ ਦੇ ਲੋਕਾਂ ਨੂੰ ਇੱਕ ਚਟਕਾਰੇ ਦੀ ਆਦਤ ਪਈ ਆ। ਚਟਕਾਰਾ, ਸਾਨੂੰ ਸਵਾਦ ਚਾਹੀਦਾ। ਸਾਨੂੰ ਇਹਦੇ ਚੋਂ ਸਵਾਦ ਨਹੀਂ ਆ ਰਿਹਾ, ਇਹਨੂੰ ਫੜ ਲਓ, ਇਹਦੀ ਛਾਂਗਾਈ ਕਰ ਦਿਓ, ਫਿਰ ਉਹਨੂੰ ਛਾਂਗ ਦਿਓ, ਫਿਰ ਉਹਨੂੰ ਛਾਂਗ ਦਿਓ। ਅਸੀਂ ਇਹਨਾਂ ਗੱਲਾਂ ਦੇ ਵਿੱਚ ਸਵਾਦਾਂ ਪੱਟੇ ਬਣ ਚੁੱਕੇ ਆ। ਸਾਡੇ ਵਿੱਚੋਂ ਗੰਭੀਰਤਾ ਮੁੱਕ ਚੁੱਕੀ, ਅਸੀਂ ਮਸਖਰੇ ਲੋਕ ਬਣ ਚੁੱਕੇ ਆ। ਮੰਨੋ ਕਿ ਇਸ ਗੱਲ ਨੂੰ ਕਦੇ ਮੰਨਿਆ ਕਰੋ ਕਿ ਭਾਈ ਮੈਨੂੰ ਸਵਾਦ ਲੈਣ ਦੀ ਆਦਤ ਆ, ਮੈਂ ਮਸਖਰੇਬਾਜ਼ੀ ਦੇ ਵਿੱਚ ਲੱਗਿਆ ਹੋਇਆ, ਮੈਨੂੰ ਪੰਜਾਬ ਦੇ ਅਸਲ ਮੁੱਦਿਆਂ ਦੇ ਨਾਲ ਕੋਈ ਤਾਲੁਕ ਨਹੀਂਗਾ। ਉਦਾਂ ਤਾਂ ਆਪਾਂ ਕਹਿੰਦੇ ਕਿ ਸਾਨੂੰ ਬੇਅਦਬੀ ਦਾ ਦੁੱਖ ਆ, ਫਿਰ ਉਹਦੇ ਤੇ ਦੁੱਖ ਵੀ ਮਨਾਓ ਤੇ ਇਸ ਮਸਲੇ ਦਾ ਕੋਈ ਹੱਲ ਵੀ ਕੱਢੋ, ਵੋਟਾਂ ਫੇਰ ਉਹਨੂੰ ਪਾ ਦਿੰਦੇ ਆ। ਤੁਸੀਂ ਇਹ ਗੱਲ ਕਹੋ ਕਿ ਭਾਈ ਇਸ ਵੇਲੇ ਜ਼ਹਿਰਾਂ ਦੀ ਖੇਤੀ ਹੋ ਰਹੀ ਆ, ਤੇ ਭਾਈ ਜ਼ਹਿਰਾਂ ਦੀ ਖੇਤੀ ਕਿਉਂ ਕੀਤੀ ਜਾ ਰਹੀ ਹੈ, ਇਹਦੇ ਪਿੱਛੇ ਜ਼ਿੰਮੇਵਾਰ ਕਿਹੜੇ ਕਿਹੜੇ ਕਾਰਨ, ਇਹਦੇ ਉੱਤੇ ਚੱਕੋ ਕਾ ਆਵਾਜ਼। ਪਰ ਤੁਸੀਂ ਐਂ ਆਵਾਜ਼ ਨਹੀਂ ਚੁੱਕਦੇ। ਇਉਂ ਆਵਾਜ਼ ਚੁੱਕਣ ਵਾਲੇ ਵਿਰਲੇ ਟਾਵੇਂ ਆ। ਉਹ ਵਿਰਲੇ ਟਾਵੇਂ ਆ ਜਿਹੜੇ ਬੁੱਢੇ ਨਾਲੇ ਦੇ ਉੱਤੇ ਵੀ ਪਹੁੰਚ ਜਾਂਦੇ ਆ।
ਪਰ ਆਪਾਂ ਬੁੱਢੇ ਨਾਲੇ ਤੇ ਜਾਣ ਵਾਲਿਆਂ ਦਾ ਵੀ ਕਸੂਰ ਕੱਢਦੇ ਆ। ਆਪਾਂ ਪਤਾ ਕੀ ਕਹਿੰਦੇ ਆ? ਇਹਨਾਂ ਨੂੰ ਪਹਿਲਾਂ ਬੁੱਢਾ ਨਾਲਾ ਦਿਸਿਆ ਨਹੀਂ, ਹੁਣ ਇਹ ਸਿਆਸਤ ਕਰਦੇ ਆ। ਬੁੱਢਾ ਨਾਲਾ ਤਾਂ ਉੱਥੇ ਹੀ ਆ ਕਈ ਦਹਾਕਿਆਂ ਤੋਂ, ਤੇ ਪਹਿਲਾਂ ਤਾਂ ਤੁਹਾਨੂੰ ਵੀ ਨਹੀਂ ਚੇਤੇ ਆਇਆ, ਤੁਹਾਨੂੰ ਵੀ ਉਦੋਂ ਚੇਤੇ ਆਉਂਦਾ ਜਦੋਂ ਖਬਰ ਆ ਜਾਂਦੀ ਆ। ਫਿਰ ਤੁਸੀਂ ਕਹਿ ਦਿੰਦੇ ਕਿ ਮਿਹਣੇ ਵੱਜਦੇ। ਇਹ ਮਿਹਣੇ ਨਹੀਂ, ਅਸਲ ਦੇ ਵਿੱਚ ਝੰਜੋੜਨ ਦੀ ਇੱਕ ਕੋਸ਼ਿਸ਼ ਆ ਵੀ KULHAD PIZZA ਹੋਵੇ ਜਾਂ ਕੋਈ ਹੋਰ ਪੀਜ਼ਾ ਹੋਵੇ, ਤੇ ਭਾਵੇਂ ਕੋਈ ਫਲਾਣਾ ਹੋਵੇ ਜੀ, ਮਨਚੂਰੀਅਨ ਵਾਲਾ ਹੋਵੇ, ਤੇ ਭਾਵੇਂ ਕੋਈ ਹੋਰ ਹੋਵੇ ਜੀ, ਕੌਫੀ ਵਾਲਾ ਹੋਵੇ, ਆਪਾਂ ਇਹਦੇ ਤੋਂ ਲੈਣਾ ਕੀ ਆ? ਆਪਣੇ ਲਈ ਇਹ ਕਿੰਨਾ ਕੁ ਵੱਡਾ ਵਿਸ਼ਾ? ਕੀ ਪੰਜਾਬ ਦਾ ਵਿਸ਼ਾ? ਕੀ ਇਹਦੇ ਨਾਲ ਕੋਈ ਸਰਕਾਰਾਂ ਦੇ ਵਿੱਚ ਉਲਟ ਫੇਰ ਹੋ ਜਾਂਦਾ? ਕੀ ਤੁਹਾਡੇ ਆਲੇ ਦੁਆਲੇ ਦੇ ਜਿਹੜੇ ਵਿੱਚ ਬਦਲਾਅ ਆ ਜਾਂਦਾ? ਕੋਈ ਦੱਸੋ ਇਹਦੇ ਚ ਮਸਲੇ ਦਾ ਕੀ ਹੱਲ ਆ? ਕਦੇ ਆਪਾਂ ਖਬਰ ਲਿਆਉਂਦੇ ਜੀ ਕਿ ਆਹ ਦੇਖੋ ਜੀ, ਇਹਨੇ ਐਂ ਕਹਿਤਾ ਜੀ, ਇਹਨਾਂ ਨੇ ਨੰਗੀ ਵੀਡੀਓ ਬਣਾਈ, ਇਹਨਾਂ ਨੇ ਜਦੋਂ ਆਹ ਗੱਲ ਕਹੀ, ਉਹਨੇ ਐਂ ਕਹਿਤਾ, ਮੁੰਡੇ ਨੇ ਐਂ ਕਹਿਤਾ, ਕੁੜੀ ਨੇ ਐਂ ਕਹਿਤਾ। ਇਹ ਕੋਈ ਵਿਸ਼ੇ ਆ? ਆਪਾਂ ਕਿਉਂ ਨਹੀਂ ਬੌਧਿਕ ਪੱਧਰ ਦੇ ਉੱਤੇ ਉੱਚਾ ਉੱਠਦੇ? ਸਾਡੇ ਮੀਡੀਆ ਵਾਲਿਆਂ ਨੂੰ ਬੇਨਤੀ, ਮੇਰੀ ਪੌਡਕਾਸਟ ਵਾਲੇ ਭੈਣਾਂ ਵੀਰਾਂ ਨੂੰ ਬੇਨਤੀ ਆ, ਯਾਰ ਤੁਸੀਂ ਐਸੇ ਟੁੱਚੜ ਟੁੱਚੜ ਬੰਦੇ ਕਈ ਵਾਰ, ਹਰ ਵਾਰ ਨਹੀਂ, ਐਸੇ ਬੰਦੇ ਲੈ ਕੇ ਆਉਂਦੇ ਆ ਜਿਨ੍ਹਾਂ ਨੂੰ ਸੁਣ ਕੇ ਹਰਖ ਆਉਂਦਾ। ਉਹ ਗੰਦੀਆਂ, ਦੋ ਅਰਥੀ ਤੇ ਲੁੱਚੀਆਂ ਗੱਲਾਂ ਕਰਦੇ ਆ। ਤੁਸੀਂ ਉਹਨਾਂ ਦਾ ਹੀ ਹੈਡਿੰਗ ਕੱਢਦੇ ਲੁੱਚੀਆਂ ਗੱਲਾਂ ਦਾ, ਗੰਦੀਆਂ ਗੱਲਾਂ ਦਾ, ਦੋ ਅਰਥੀ ਗੱਲਾਂ ਦਾ, ਨਿੱਜੀ ਉਹਨਾਂ ਦੇ ਕਮਰੇ ਦੇ ਵਿੱਚ ਨਾਲ ਸੰਬੰਧਿਤ ਗੱਲਾਂ ਦਾ ਹੈਡਿੰਗ ਕੱਢਦੇ ਹੋ, ਤੇ ਲੋਕ ਵੇਖਦੇ ਆ, ਲੋਕ ਥੱਲੇ ਸੁਣੀ ਵੀ ਜਾਂਦੇ, ਸਵਾਦ ਵੀ ਲਈ ਜਾਂਦੇ, ਗਾਲਾਂ ਵੀ ਕੱਢੀ ਜਾਂਦੇ ਆ। ਤੁਹਾਨੂੰ ਵਿਊ ਆ ਗਏ। ਪੱਤਰਕਾਰਤਾ ਦੇ ਅਸਲ ਅਰਥਾਂ ਨੂੰ ਆਪਾਂ ਸਮਝ ਗਏ। ਹਾਲਾਂਕਿ ਪੱਤਰਕਾਰਾਂ ਨੂੰ ਵੀ ਬਹੁਤ ਫੁੱਲ ਪੈਂਦੇ ਆ, ਉਹ ਪਈ ਜਾਣ, ਇਹ ਉਹਨਾਂ ਦਾ ਕੰਮ ਆ ਜਿਹੜਾ ਚੱਲਦਾ ਚੱਲੀ ਜਾਂਦਾ ਹੁੰਦਾ। ਹਰ ਕਿਸੇ ਨੂੰ ਤਾਂ ਖੁਸ਼ ਨਹੀਂ ਕੀਤਾ ਜਾ ਸਕਦਾ, ਪਰ ਸਿਧਾਂਤਕ ਤੌਰ ਦੇ ਉੱਤੇ ਤਾਂ ਤੁਸੀਂ ਮਜ਼ਬੂਤ ਹੋਣੇ ਚਾਹੀਦੇ ਆ। ਮੈਨੂੰ ਹਮੇਸ਼ਾ ਉਹਨਾਂ ਪੌਡਕਾਸਟ ਕਰਨ ਵਾਲੇ ਲੋਕਾਂ ਦੇ ਉੱਤੇ ਦੁੱਖ ਹੁੰਦਾ ਜਿਹੜੇ ਲੁੱਚ ਘੜੁੱਚ ਵਾਲੇ ਲੋਕਾਂ ਨੂੰ ਲੈ ਕੇ ਆਉਂਦੇ ਆ। ਐ ਤਾਂ ਹਰ ਬੰਦੇ ਦੀ ਇੱਕ ਨਿੱਜੀ ਕਹਾਣੀ ਆ। ਮੈਂ ਮੰਨ ਲਓ ਜਾਂ ਤੁਸੀਂ ਮੰਨ ਲਓ ਜਾਂ ਕਿਸੇ ਹੋਰ ਭੈਣ ਵੀਰ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹੋਇਆ ਹੋਊਗਾ, ਕਿਸੇ ਦੇ ਕਿਸੇ ਨਾਲ ਸੰਬੰਧ ਰਹੇ ਹੋਣਗੇ, ਕਿਸੇ ਨੇ ਕਿਸੇ ਨੂੰ ਛੱਡਿਆ ਹੋਊਗਾ, ਕਿਸੇ ਦੇ ਦੋਵਾਂ ਨਾਲ ਸੰਬੰਧ ਹੋਣਗੇ, ਕਿਸੇ ਦੇ ਇੱਕ ਨਾਲ ਸੰਬੰਧ ਹੋਣਗੇ, ਕਦੇ ਕਿਸੇ ਨੂੰ ਕੋਈ ਸਮੱਸਿਆ, ਕਦੇ ਕਿਸੇ ਨੂੰ ਕੋਈ ਸਮੱਸਿਆ। ਆਪਾਂ ਉਹਨਾਂ ਨੂੰ ਕੈਮਰੇ ਦੇ ਮੂਹਰੇ ਬਿਠਾ ਕੇ ਆਪਾਂ ਕਹਿ ਦਿੰਦੇ ਹਾਂ ਵੀ ਚਲੋ ਬੋਲੋ, ਬੋਲੋ ਨਹੀਂ ਬਕੋ, ਵੀ ਕੁਛ ਨਾ ਕੁਛ ਕਹੀ ਚੱਲੋ। ਉਹ ਜਦੋਂ ਬੋਲਣਗੇ ਬਿਨਾਂ ਬ੍ਰੇਕੋਂ, ਫਿਰ ਆਪੇ ਰੌਲਾ ਪੈ ਜਾਊਗਾ। ਰੌਲਾ ਪੈਣ ਤੋਂ ਬਾਅਦ 3, 4, 5 ਲੱਖ ਵੀਡੀਓ ਚੱਲ ਜੂਗੀ ਤੇ ਮਸਲਾ ਹੱਲ ਹੋ ਜਾਊਗਾ। ਕੁੱਲੜ ਪੀਜ਼ੇ ਵਾਲਿਆਂ ਨੂੰ ਵੀ ਬੇਨਤੀ ਆ ਵੀ ਭਾਈ ਆਪਦਾ ਕੰਮ ਟਿਕਾ ਕੇ ਕਰੋ। ਮੈਂ ਇੱਕ ਦਿਨ ਅੱਗੇ ਵੀ ਵੀਡੀਓ ਬਣਾਈ ਸੀ, ਸਾਨੂੰ ਇਹਨਾਂ ਲੋਕਾਂ ਤੋਂ ਸਬਕ ਲੈਣਾ ਚਾਹੀਦਾ। ਜ਼ਿੰਦਗੀ ਇੰਨੀ ਲੰਮੀ ਨਹੀਂ ਕਿ ਭਾਈ ਅਸੀਂ ਹਰ ਤਜਰਬਾ ਜ਼ਿੰਦਗੀ ਦੇ ਵਿੱਚ ਆਪਣੇ ਤੇ ਕਰੀਏ। ਜ਼ਿੰਦਗੀ ਬਹੁਤ ਛੋਟੀ ਆ। ਬਹੁਤ ਸਾਰੀਆਂ ਗੱਲਾਂ ਦਾ ਅਸਰ ਕਬੂਲ ਕੇ ਤੇ ਸਾਨੂੰ ਪ੍ਰਭਾਵ ਸਿੱਖਣਾ ਲੈਣਾ ਚਾਹੀਦਾ, ਪ੍ਰਭਾਵ ਲੈ ਕੇ ਤੇ ਭਾਈ ਅਕਲ ਲੈਣੀ ਚਾਹੀਦੀ ਆ ਵੀ ਉਹ ਬੰਦਿਆਂ ਨੇ ਕਿਸ ਤਰੀਕੇ ਨਾਲ ਇਸ ਜੋੜੇ ਨੇ ਥੱਲਿਓਂ ਉੱਠ ਕੇ ਚੜ੍ਹਾਈ ਕੀਤੀ, ਸਿਖਰ ਨੂੰ ਛੋਹਿਆ, ਫਿਰ ਲੁੱਚ ਘੜੁੱਚ ਦੇ ਪੱਲੇ ਪੈ ਕੇ ਤੇ ਬਾਅਦ ਦੇ ਵਿੱਚ ਇੱਕਦਮ ਧੜੰਮ ਦੇਣੇ ਥੱਲੇ ਆ ਗਏ, ਉਹ ਵੱਲੀਆਂ ਜਿਹੀਆਂ ਗੱਲਾਂ ਕਰਨ ਲੱਗ ਗਏ। ਤੇ ਆਪਾਂ ਵੀ ਇਹਨਾਂ ਗੱਲਾਂ ਤੋਂ ਸਬਕ ਲਈਏ ਕਿ ਭਾਈ ਇਹੋ ਜਿਹਾ ਕੁਝ ਨਹੀਂ ਕਰਨਾ। ਤੇ ਮੀਡੀਆ ਵਾਲਿਆਂ ਨੂੰ ਵੀ ਮੇਰੀ ਬੇਨਤੀ ਆ, ਪੰਜਾਬ ਦੇ ਵਿੱਚ ਪੈਰ ਪੈਰ ਤੇ ਤੁਸੀਂ ਕਿਸੇ ਵੀ ਪਾਸੇ ਨੂੰ ਇੱਧਰ ਨੂੰ ਤੁਰ ਪਾ, ਮੈਂ 20 ਸਮੱਸਿਆਵਾਂ ਇੱਧਰੋਂ ਨਿਕਲਦੀਆਂ ਤੇ 20 ਸਮੱਸਿਆਵਾਂ ਇੱਧਰੋਂ। ਇੱਧਰ ਗਜ ਗਜ ਦੇ ਉੱਤੇ ਨਹੀਂ, ਫੁੱਟ ਫੁੱਟ ਦੇ ਉੱਤੇ ਨਹੀਂ, ਇੰਚ ਇੰਚ ਦੇ ਉੱਤੇ ਪੰਜਾਬ ਦਾ ਮਸਲਾ ਤੁਹਾਨੂੰ ਆਵਾਜ਼ਾਂ ਮਾਰਦਾ ਵੀ ਆਜੋ ਮੇਰੇ ਬਾਰੇ ਗੱਲ ਕਰੋ। ਹਰ ਕੋਈ ਸਭ ਦੀ ਗੱਲ ਤਾਂ ਨਹੀਂ ਕਰ ਸਕਦਾ, ਇਹਦੇ ਨਾਲ ਮੈਂ ਸਹਿਮਤ ਆ, ਪਰ ਯਾਰ ਆਹ ਤਾਂ ਕੋਈ ਮੁੱਦਾ ਨਹੀਂ, ਇਹ ਤਾਂ ਕੋਈ ਮਸਲਾ ਨਹੀਂ।
ਉਹ ਨੰਗੇ ਹੋਣ, ਉਹ ਨਾ ਹੋਣ, ਅਸੀਂ ਪੰਜਾਬੀ ਵਿਹਲੇ ਹੀ ਇੰਨੇ ਕਿਉਂ ਆ ਕਿ ਅਸੀਂ ਇੰਸਟਾਗ੍ਰਾਮ ਦੇ ਉੱਤੇ ਲੁੱਚ ਕੜੁੱਚ ਵਾਲੀਆਂ ਵੀਡੀਓ ਵੀ ਦੇਖਦੇ ਆ, ਅਸੀਂ ਇਹਨਾਂ ਦੇ ਉੱਤੇ ਟਿੱਪਣੀਆਂ ਬਾਅਦ ਦੇ ਵਿੱਚ ਕਰਦੇ ਆ, ਅਸੀਂ ਗਾਲ ਦੁੱਪੜ ਦੀ ਵਰਤੋਂ ਵੀ ਕਰਦੇ ਆ, ਅਸੀਂ ਅਸ਼ਲੀਲ ਸ਼ਬਦਾਂ ਦੀ ਵਰਤੋਂ ਵੀ ਕਰਦੇ ਆ। ਸਾਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਸਾਨੂੰ ਇਹਨਾਂ ਗੱਲਾਂ ਤੋਂ ਸਬਕ ਲੈਣਾ ਚਾਹੀਦਾ। ਜ਼ਿੰਦਗੀ ਦੇ ਵਿੱਚ ਜੋ ਕੁਝ ਹੋਇਆ ਵਾਪਰਿਆ, ਬੀਤੇ ਤੋਂ ਸਬਕ ਲੈ ਕੇ ਹੀ ਸਾਨੂੰ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਜਿਹੜੀ ਕਿ ਅਸੀਂ ਆਮ ਤੌਰ ਦੇ ਉੱਤੇ ਕਰਦੇ ਨਹੀਂ, ਕਿਉਂਕਿ ਸਾਡੇ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਉਲਾਂਭੇ, ਮਸਖਰੇਬਾਜ਼ੀ, ਤੋਹਮਤਾਂ, ਸਾਜ਼ਿਸ਼ਾਂ, ਸਣਕੀਪੁਣਾ, ਇਹ ਬਹੁਤ ਕੁਝ ਆ ਗਿਆ। ਸੋਸ਼ਲ ਮੀਡੀਆ ਇੱਕ ਪਾਸੇ ਕ੍ਰਾਂਤੀ ਵੀ ਲੈ ਕੇ ਆਇਆ, ਦੂਜੇ ਪਾਸੇ ਕੁੱਲੜ ਪੀਜ਼ੇ ਵਾਲੇ ਲੋਕ ਵੀ ਲੈ ਕੇ ਆਇਆ। ਕੁੱਲੜ ਪੀਜ਼ੇ ਵਰਗੇ ਲੋਕ ਇੱਥੇ ਆ ਕੇ ਵੀ ਬਦਨਾਮੀ ਖੱਟ ਜਾਂਦੇ ਆ ਤੇ ਜਿਹੜੇ ਕਈ ਲੋਕ ਆ ਜਿਹੜੇ ਇਸ ਸੋਸ਼ਲ ਮੀਡੀਆ ਦੇ ਕਰਕੇ ਤੇ ਬਹੁਤ ਉੱਪਰ ਸਿਖਰ ਤੱਕ ਵੀ ਪਹੁੰਚ ਜਾਂਦੇ ਆ। ਤੁਸੀਂ ਸੋਸ਼ਲ ਮੀਡੀਆ ਦੀ ਚੋਣ ਕਿਵੇਂ ਕਰਨੀ ਆ, ਇਹ ਆਪ ਦੇਖੋ। ਤੁਹਾਡੇ ਹਿੱਸੇ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਆਉਂਦੀਆਂ, ਇਹ ਆਪ ਦੇਖੋ। ਸੋ ਪੰਜਾਬੀ ਆ ਜਿਹੜੇ ਬਹਾਦਰ ਵੀ ਬਹੁਤ ਰਹੇ ਆ, ਹੈਗੇ ਵੀ ਆ ਕੁਝ ਕੁ, ਸੂਝਵਾਨ ਵੀ ਬਹੁਤ ਰਹੇ ਆ, ਹੈਗੇ ਵੀ ਆ ਕੁਝ ਕੁ। ਪਰ ਮੈਂ ਫੇਰ ਇਹ ਗੱਲ ਕਹਿਣਾ ਕਿ ਕਿਤਾਬਾਂ ਦਾ ਸਾਥ ਲੱਭਿਆ ਕਰੋ। ਜਿੰਨੇ ਵੇਲੇ ਦੇ ਵਿੱਚ ਤੁਸੀਂ ਕੁੱਲੜ ਪੀਜ਼ੇ ਵਰਗਿਆਂ ਦੀਆਂ ਵੀਡੀਓ ਵੇਖਦੇ ਹੋ ਜਾਂ ਕਹਿੰਦੇ ਨੇ ਜੀ ਆਹ ਦੇਖੋ ਜੀ ਆਹ ਕੁੜੀ ਹੁਣ ਨੰਗੇਜ ਪੇਸ਼ ਕਰਦੀ ਆ, ਆਹ ਦੇਖੋ ਜੀ ਗੰਦੇ ਗਾਣੇ ਦੇ ਉੱਤੇ ਕੌਣ ਨੱਚੀ ਜਾਂਦਾ, ਆਹ ਜੋੜਾ ਦੇਖੋ ਜੀ ਲੁੱਚ ਕੁੱਚ ਕਰਦਾ, ਇੰਨੇ ਚਿਰ ਦੇ ਵਿੱਚ ਇੱਕ ਕਿਤਾਬ ਦੇ 3 ਸਫੇ, 4 ਸਫੇ, 5 ਸਫੇ ਤੁਸੀਂ ਪੜ੍ਹ ਲਓ। ਹਫ਼ਤੇ 10 ਦਿਨ ਦੇ ਵਿੱਚ ਤੁਹਾਨੂੰ ਕਿਤਾਬ ਪੜ੍ਹਨ ਦੀ ਆਦਤ ਪੈ ਜੇ ਤੇ ਫਿਰ ਭਾਈ ਤੁਸੀਂ ਸ਼ਾਇਦ ਇਹਨਾਂ ਗੱਲਾਂ ਤੋਂ ਗੁਰੇਜ਼ ਕਰ ਲਓ। ਸੋ ਉਹਨਾਂ ਦਾ ਤਲਾਕ ਹੋ ਗਿਆ ਕਿ ਨਹੀਂ, ਆਪਾਂ ਕੁਛ ਨਹੀਂ ਲੈਣਾ, ਨਾ ਹੋਵੇ ਹੋਵੇ, ਇਹ ਆਪਣੀ ਟਿੱਪਣੀ ਦਾ ਅਧਿਕਾਰ ਨਹੀਂ, ਇਹ ਉਹਨਾਂ ਦੀ ਜ਼ਿੰਦਗੀ ਦੇ ਫੈਸਲੇ ਆ। ਉਹਨਾਂ ਨੂੰ ਕਰੋੜ ਬੰਦਾ ਫੋਲੋ ਕਰੇ, ਉਹਨਾਂ ਨੂੰ ਇੱਕ ਵੀ ਨਾ ਫੋਲੋ ਕਰੇ, ਇਹ ਪੰਜਾਬ ਦਾ ਮਸਲਾ ਨਹੀਂ ਆ। ਉਹਨਾਂ ਨੇ ਇੱਕ ਦੂਜੇ ਤੋਂ ਅੱਡ ਹੋਣ ਦਾ ਫੈਸਲਾ ਕਰ ਲਿਆ, ਇਹਦੇ ਨਾਲ ਪੰਜਾਬ ਨੂੰ ਕੋਈ ਫਰਕ ਨਹੀਂ ਜੇ ਪੈਂਦਾ। ਉਹਨਾਂ ਦੀ ਆਪਣੀ ਜ਼ਿੰਦਗੀ ਆ ਤੇ ਆਪਣੀ ਪੰਜਾਬੀਆਂ ਦੀ ਆਪਣੀ ਜ਼ਿੰਦਗੀ ਹੈ, ਤੇ ਆਪਾਂ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਸਮਾਂ ਕਿਉਂ ਬਰਬਾਦ ਕਰਦੇ ਆ? ਆਜੋ ਪੰਜਾਬ ਦੇ ਅਸਲ ਮੁੱਦਿਆਂ ਦੀ ਬਾਤ ਵੀ ਪਾਇਆ ਕਰੀਏ। ਇੱਕ ਦੂਜੇ ਨੂੰ ਇਹੀ ਕਹੀ ਜਾਂਦੇ ਤੂੰ ਐਂ ਕਰ, ਤੂੰ ਐਂ ਕਰ, ਤੂੰ ਐਂ ਕਰ, ਤੇ ਆਪਦੇ ਵੱਲ ਵੇਖਿਆ ਕਰੋ ਕਿ ਮੈਂ ਕੀ ਕਰਦਾ। ਮਿਹਰਬਾਨੀ।